ਚਾਹ ਵੀ ਬਣ ਗਈ ਓ, ਸਾਰਾ ਕੰਮ ਹੋ ਗਿਆ, ਜੋਤੀ ਹਜੇ ਤੱਕ ਨਹੀਂ ਉੱਠੀ ਲੈ ਪਈ। ਹੁਣ ਮੈਂ ਇਹਨੂੰ ਆਵਾਜ਼ ਦਵਾਂ, ਕਿਤੇ ਸੀਰੀਅਸ ਹੀ ਨਹੀਂ ਲੈਂਦੀ ਕਿਸੇ ਗੱਲ ਨੂੰ। ਕੋਈ ਗੱਲ ਹੋਵੇ, ਕੋਈ ਨਹੀਂ ਦੀਦੀ, ਚਿੱਲ ਮਾਰੋ, ਚਿੱਲ ਮਾਰੋ, ਕੁਛ ਨਹੀਂ ਹੋ ਜਾਣਾ, ਬਥੇਰੀ ਜ਼ਿੰਦਗੀ ਪਈ ਹੈ। ਤੇ ਕੰਮ ਨੂੰ ਕੰਮ ਸਮਝਦੀ ਨਹੀਂ ਹੈ। ਹੁਣ ਤੇ ਚੱਲ ਜਾਂਦਾ ਵਾ, ਜਦੋਂ ਗਾਂਹ ਵਿਆਹੀ ਗਈ ਤੇ ਫਿਰ ਕਿੱਦਾਂ ਸਰੂਗਾ? ਦਿਮਾਗ ਜਿਹਨਾਂ ਨਿਆਣਿਆਂ ਵਾਲੀ ਸੋਚਦੀ, ਨਿਆਣਿਆਂ ਵਾਲਾ ਕਰਦੀ ਰਹਿੰਦੀ, ਦਿਮਾਗ ਤੋਂ ਕੰਮ ਹੀ ਨਹੀਂ ਲੈਂਦੀ। ਤੇ ਮੰਮੀ ਵੀ ਵਿਚਾਰੀ ਸਾਰਾ ਦਿਨ ਇਹਦੇ ਨਾਲ ਸਿਰ ਖਪਾਉਂਦੀ ਰਹਿੰਦੀ, ਪਰ ਇਹਨੂੰ ਨਹੀਂ ਸਮਝ ਲੱਗਦੀ ਕੁੜੀ ਨੂੰ। ਇਹਦੀ ਵੀ ਚਾਹ ਪਾ ਲੈਂਦੀ, ਮੰਮੀ ਨੂੰ ਦੇ ਦਿੰਦੀ, ਆਪ ਵੀ ਘੁੱਟ ਪੀ ਲੈਂਦੀ ਆ। ਥੱਕ ਗਈ ਮੈਂ ਵੀ ਕੰਮ ਕਰਕੇ ਤੇ ਹੁਣ। ਪਰ ਮੰਮੀ ਤੇ ਦੁਬਾਰਾ ਪੀਂਦੀ ਨਹੀਂ ਹੁੰਦੀ ਚਾਹ, ਮੰਮੀ ਨੇ ਤੇ ਇੱਕ ਵਾਰੀ ਪੀ ਲਈ ਹੈ। ਚਲ ਇਹਨੂੰ ਹੀ ਦੇ ਕੇ ਆਉਂਦੀ ਪਹਿਲਾਂ ਮੈਡਮ ਨੂੰ। ਆਵਾਜ਼ ਦਿੰਦੀ ਆ ਨਾ ਵੀ ਉੱਠ ਹੁਣ, ਬਥੇਰਾ ਸੌਂ ਲਿਆ। ਜੋਤੀ, ਜੋਤੀ।
ਕੀ ਦੀਦੀ, ਸੌਂ ਲੈਣ ਦੋ।
ਹਾਏ, ਹਜੇ ਵੀ ਸੌਂ ਲੈਣ ਦੇ, ਉੱਠ ਬਾਊ, ਟਾਈਮ ਕਿੰਨਾ ਹੋ ਗਿਆ ਵਾ। ਚਾਹ ਪੀ, ਮੈਂ ਚਾਹ ਦੋਹਰੇ ਬਣਾ ਕੇ ਲਿਆਈ ਆ ਹੁਣ।
ਕੰਮ ਤੇ ਤੁਸੀਂ ਸਾਰਾ ਕਰ ਲਿਆ ਹੋਣਾ ਵਾ।
ਆਹੋ, ਤੇ ਹੁਣ ਵਿੱਚ ਹੀ ਚਾਦਰ ਦੇ ਵੜੀ ਤੇ ਗੱਲਾਂ ਕਰੀ ਜਾ, ਉੱਠ ਦਾ। ਪਹਿਲਾਂ ਅੱਧੀ ਰਾਤ ਤੱਕ ਫੋਨ ਨਹੀਂ ਛੱਡਦੀ।
ਕੰਮ ਤੇ ਤੁਸੀਂ ਸਾਰਾ ਕਰ ਲਿਆ ਹੋਣਾ, ਮੈਂ ਕੀ ਉੱਠ ਕੇ ਕਰਨਾ ਵਾ?
ਤੇ ਉੱਠਣਾ ਨਹੀਂ ਕੰਮ ਆ ਵੇਲਾ, ਦਿਨ ਚੜਿਆ ਨਹੀਂ ਤੇ ਤੇਰਾ ਫੋਨ ਵੱਜਣ ਵੀ ਲੱਗ ਪਿਆ, ਘੂੰ ਘੂੰ ਹੋਣ ਵੀ ਡੈ ਪਿਆ ਏ। ਚਿਰ ਹੋ ਗਿਆ ਹੁਣ ਨਾ ਰੱਖੇ ਨੂੰ ਫੋਨ।
ਦੀਦੀ, ਅਲਾਰਮ ਲੱਗਾ ਵਾ, ਫੋਨ ਨਹੀਂ ਆਇਆ।
ਹਾਏ ਰੱਬਾ ਮੇਰੇ, 10 ਵਜੇ ਦਾ ਕਿਹੜਾ ਅਲਾਰਮ ਲਾਉਂਦਾ ਈ ਉਹ? ਚੰਗੇ ਤੇਰੇ ਅਲਾਰਮ ਤੇ ਹੋ ਜੀ ਤੂੰ। ਆ ਚਾਹ ਬਣੀ ਏ, ਚਾਹ ਪੀ ਫੜ। ਕੀ ਵੇਖਦੀ ਰਹਿੰਦੀ ਫੋਨ 'ਚ, ਕੀ ਕੱਢਦੀ ਰਹਿੰਦੀ ਸਾਰਾ ਦਿਨ? ਮੰਮੀ ਕੋਲੋਂ ਵੀ ਗਾਲਾਂ ਖਾਂਦੀ ਰਹਿੰਦੀ, ਤਾਂ ਵੀ ਨਹੀਂ ਉਹ ਜੋਤੀ ਤੈਨੂੰ ਲੱਗਦੀ। ਹੈਂ? ਕੀ ਇਹ ਏਡਾ ਫੋਨ ਤੇ ਜਿਹੜਾ ਵੇਖਦੀ ਰਹਿੰਦੀ? ਸਾਰਾ ਦਿਨ ਇੰਸਟਾਗ੍ਰਾਮ ਚਲਾਉਂਦੀ ਰਹਿੰਦੀ, ਰੀਲਾਂ ਤੇ ਛਦਾ ਹੋਇਆ।
ਹਾਂ।
ਕੋਈ ਹਾਲ ਨਹੀਂ ਓਦਾਂ ਜੋਤੀ ਤੇਰਾ। ਪੜ੍ਹਾਈ ਵੀ ਕਰ ਲਿਆ ਕਰ, ਮਾਸਾ ਪੜ੍ਹ ਲਿਆ ਕਰ। ਇੰਨੇ ਫੋਨ ਫਾਨ ਨੇ ਕੁਛ ਨਹੀਂ ਉਹ ਦੇਣਾ ਤੈਨੂੰ। ਪੜ੍ਹ ਲੇਂਗੀ ਤੇ ਕਿਸੇ ਚੰਗੇ ਕੰਮ ਲੱਗ ਜਾਏਂਗੀ।
ਦੀਦੀ, ਮੈਂ ਕਿਹੜਾ ਤੁਹਾਨੂੰ ਕੁਝ ਕਹਿਨੀ ਆ, ਤੁਸੀਂ ਮੇਰੇ ਦੁਆਲੇ ਹੋਏ ਰਹਿੰਦੇ ਜੇ।
ਤੇ ਤੈਨੂੰ ਮੈਂ ਕੀ ਕਹਾਂ ਹੋਰ? ਦਿਮਾਗ ਤੇ ਗੱਲ ਮੈਂ ਇੱਥੇ ਵੇਲਾ ਬੋਲਣ ਡਈ, ਪਰ ਤੇਰਾ ਧਿਆਨ ਥੋੜਾ ਮੇਰੀ ਗੱਲ ਵੱਲ। ਵੇਲਾ ਫੇਰ ਫੋਨ ਫੜ ਲਿਆ, ਫੋਨ 'ਚ ਹੀ ਵੜੀ ਰਹਿਨੀ ਬਸ। ਪਤਾ ਵਾ ਦੀਦੀ ਨੇ ਬੋਲ ਬੋਲ ਕੇ ਹਟ ਜਾਣਾ, ਚੱਲ ਜਾਣਾ ਵਾ, ਮੈਂ ਕਿਹੜਾ ਕੋਈ ਅਸਰ ਕਰਨਾ। ਮੰਮੀ ਨੂੰ ਵੀ ਤੂੰ ਏਦਾਂ ਹੀ ਕਰਦੀ ਇੰਨੀ ਉੱਤੋਂ ਦੀ, ਬਸ ਮੰਮੀ ਦੀ ਗੱਲ ਇੱਕ ਪਾਸੇ ਕੰਨ 'ਚ ਸੁਣੀ ਆ, ਦੂਜੇ ਪਾਸੇ ਕੱਢ ਦਿੰਨੀ ਆ। ਜੋਤੀ, ਤੈਨੂੰ ਬੋਲਣ ਡਈ ਆ, ਇੱਥੇ ਹੀ ਆ।
ਹਾਂਜੀ, ਹਾਂਜੀ।
ਦਾਦਾ, ਤੇਰੇ ਨਾਲ ਮੱਥਾ ਮਾਰਨ ਨੂੰ ਬੰਦਾ
ਤੁਸੀਂ ਦੀਦੀ ਮੇਰੇ ਕੋਲ ਕੀ ਕਰਾਉਣਾ, ਕੰਮ ਤੇ ਤੁਸੀਂ ਸਾਰਾ ਕਰ ਲਿਆ ਵਾ।
ਤੇ ਕਰਾਉਣਾ ਕੀ? ਚਾਹ ਪੀ, ਚੱਲ ਫੜ ਉੱਠ, ਚਾਹ ਪੀ। ਨਾ ਭੈਣਾ ਕੁਛ ਕਰੀ, ਤੈਨੂੰ ਸਮਝਾਉਣਾ ਤਾਂ ਕੰਧ 'ਚ ਮੱਥਾ ਮਾਰਨਾ ਇੱਕ ਬਰਾਬਰ ਹੀ ਆ, ਤੈਨੂੰ ਨਹੀਂ ਕੁਝ ਸਮਝ ਲੱਗਣੀ।
ਕੀ ਬਣਾਇਆ ਫਿਰ ਦੀਦੀ?
ਸਬਜੀ। ਪਹਿਲਾਂ ਚਾਹ ਪੀ ਲੈ।
ਬਤੌਂ ਸੁੱਖ ਨਾਲ ਲੱਗ ਗਏ ਆ। ਘਰ ਦੀ ਸਬਜ਼ੀ ਵਰਗੀ ਤੇ ਮੌਜ ਹੀ ਨਹੀਂ ਆ ਕਿਤੇ। ਤੇ ਖੇਚਲ ਤੇ ਥੋੜੀ ਬਹੁਤੀ ਹੁੰਦੀ ਪਾਣੀ ਪਾਉਣ ਦੀ, ਪਰ ਸਬਜ਼ੀ ਦੀ ਵੀ ਕੋਈ ਰੀਸ ਨਹੀਂ ਹੈ। ਜਿੱਦਾਂ ਮਰਜ਼ੀ ਤੋੜੋ ਤੇ ਬਣਾਓ, ਦੋ ਆਲੂ ਪਾਓ, ਝੱਟ ਸਬਜ਼ੀ ਬਣ ਗਈ। ਸੁੱਖ ਨਾਲ ਵੇਖ ਲੈ, ਚਿੱਟੇ ਬਤੌਂ ਵੀ, ਹਰੇ ਵੀ, ਦੂਜੇ ਵੀ। ਬਿਨਾਂ ਸਪਰੇਅ ਤੋਂ ਘਰ ਦੀ ਸਬਜ਼ੀ, ਜਿੱਦਾਂ ਮਰਜ਼ੀ। ਮੈਨੂੰ ਲੱਗਦਾ ਇਹਨੂੰ ਛਾਪਾ ਛੂਪਾ ਇੱਕ ਅੱਧਾ ਲਾਉਣਾ ਹੀ ਪੈਣਾ ਵਾ। ਮਿਰਚਾਂ ਵੀ ਲੱਗਣ ਡਈਆਂ ਸੁੱਖ ਨਾਲ। ਆਹ ਫੁੱਲ ਤੇ ਮਾੜੇ ਚੱਲੇ ਆ, ਇਹਨਾਂ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਗੁਲਾਬ ਦਾ ਫੁੱਲ ਸਗੋਂ ਸੋਹਣਾ ਈ। ਇੱਕ ਪਾਣੀ ਨਾਲ ਨਹੀਂ ਏਦਾਂ ਹੋਈ ਜਾਂਦੀ ਇਹਨਾਂ ਨੂੰ। ਪਾਣੀ ਤੇ ਗਿਆ ਹੁਣ ਪੈ ਤੇ ਮਨਾ ਹੁਣ ਚੱਲ ਜਾ ਕੇ ਵੇਖ, ਵੱਡੀ ਕੁੜੀ ਤੇ ਉੱਠੀ ਆ, ਉਹ ਤੇ ਡਈ ਸਾਰਾ ਕਰਨ ਕੰਮ ਕੁੰਮ, ਤੇ ਨਿੱਕੀ ਜਰਾ ਕੁ ਸੁੱਤੀ ਆ, ਉਹਨੂੰ ਵੇਖਾਂ ਜਾ ਕੇ, ਉਹ ਵੀ ਉੱਠੀ ਕਿ ਨਹੀਂ। ਇੱਥੇ ਤੇ ਸਰ ਜਾਣਾ ਧੀ ਦਾ, ਨਾ ਵੀ ਉੱਠੂਗੀ ਤੇ ਵੱਡੀ ਨੇ ਕੰਮ ਕਰੀ ਜਾਣਾ ਵਾ ਤੇ ਮਾਂ ਨੇ ਆਖਣਾ ਕੁਛ ਨਹੀਂ, ਤੇ ਬਗਾਨੇ ਘਰ ਜਾ ਕੇ ਕਿੱਦਾਂ ਸਰੂਗਾ? ਉੱਥੇ ਤੇ ਸੱਸ ਨੇ ਆਖਣਾ ਸਵਖਤੇ ਉੱਠੇ। ਬੜਾ ਸਮਝਾਉਂਦੀ ਕੁੜੀ ਤੇ ਸਮਝ ਨਹੀਂ ਖਾਨੇ 'ਚ ਪੈਂਦੀ, ਕੀ ਕਰਦੀ ਏ। ਵੇਖਾਂ ਜਾ ਕੇ ਠਾਲਾਂ, ਉੱਠੀ ਆ ਕਿ ਨਹੀਂ। ਸਾਰਾ ਕੰਮ ਵੱਡੀ ਦੇ ਸਿਰ ਤੇ, ਤੇ ਆਪ ਜਿੱਤਲ ਜੀ ਉੱਠਦੀ ਨਹੀਂ। ਆਹ ਵੱਲ ਰਹਿ ਗਈ, ਹੁਣ ਮੁੜ ਕੇ ਪਾਉਂਗੀ ਇਹਨੂੰ, ਪਹਿਲਾਂ ਕੁੜੀ ਨੂੰ ਠਾਲ ਹੀ ਲੈਣੀ। ਹਜੇ ਤੇ ਇੱਧਰ ਵੀ ਪਾਉਣ ਵਾਲਾ ਪਾਣੀ।
ਸੁੱਕ ਹੀ ਜਾਂਦੇ ਗਰਮੀ ਨਾਲ।
ਕੱਪ ਰੱਖ ਕੇ ਆਉਂਦੀ ਆ। ਆ ਗਏ ਮੰਮੀ ਵੀ।
ਹਾਂ, ਪੀ ਲਈ ਚਾਹ ਮੈਡਮ?
ਹਾਂਜੀ, ਪੀ ਲਈ।
ਖਾ ਲਿਆ ਮੰਮੀ, ਹੁਣ ਮੈਂ ਵੀ ਚਾਹ ਬਣਾ ਕੇ ਦਿੱਤੀ ਹੈ।
ਉਹ ਉੱਠਿਆ ਕਰ ਟਾਈਮ ਸਿਰ, ਵੇਖ ਲਾ ਤੇਰੀ ਭੈਣ ਕਿੰਨਾ ਕੰਮ ਕਰਦੀ ਤੇ ਕਿੱਦਾਂ ਟਾਈਮ ਨਾਲ ਉੱਠ ਜਾਂਦੀ ਆ, ਤੇ ਤੂੰ ਪੁੱਤ ਉੱਠਦੀ ਨਹੀਂ, ਤੂੰ ਇੰਨੀ ਜਿੱਦ ਕਿਉਂ ਕਰਦੀ ਆ?
ਕੰਮ ਕਰਨ ਦਾ ਕੀ ਫਾਇਦਾ ਵਾ ਜੇ ਸੁਣਾ ਹੀ ਦਿੱਤਾ ਤੇ?
ਲੈ ਸੁਣਾ ਕੇ ਤਾਂ ਦਿੱਤਾ, ਉਹ ਸਾਰੀ ਦਿਨ ਕਰਦੀ ਰਹਿੰਦੇ ਆ।
ਆ ਮੰਮੀ, ਬਸ ਪੋਚਾ ਲੱਗਣ ਵਾਲਾ ਵਾ।
ਮੇਰੀ ਸੁਣ ਜੋਤੀ ਗੱਲ ਪੁੱਤ, ਤੂੰ ਹੁਣ ਪੋਚਾ ਲਾ।
ਮੇਰੇ ਕੋਲ ਨੀ ਲੱਗਦਾ ਲੁਗਦਾ ਪੋਚਾ ਪਾਚਾ।
ਲੈ ਏਦਾਂ ਥੋੜੀ ਗੱਲ ਹੁੰਦੀ ਪੁੱਤ, ਫਿਰ ਏਦਾਂ ਨੂੰ ਸਹੁਰੇ ਜਾ ਕੇ ਵੀ ਜਵਾਬ ਦਊਂਗੀ ਸੱਸ ਨੂੰ ਵੀ। ਬਗਾਨੇ ਘਰ ਜਾਣਾ ਵਾ, ਏਦਾਂ ਨਹੀਂ ਕਰੀਦਾ ਹੁੰਦਾ।
ਜਦੋਂ ਨੀ ਉਦੋਂ ਤੁਸੀਂ ਬਗਾਨਾ ਘਰ ਬਗਾਨਾ ਘਰ ਕਰਦੇ ਰਹਿੰਦੇ ਜੇ। ਇਹ ਮੇਰਾ ਘਰ ਨਹੀਂ, ਜਦੋਂ ਮੇਰਾ ਘਰ ਹੋਊਗਾ ਫਿਰ ਮੈਂ ਮਾਰ ਲੂੰਗੀ ਪੋਚਾ ਪਾਚਾ ਆਪੇ ਹੀ।
ਵੇਖ ਲਾ, ਕਰ ਲਾ ਇਹਦੀ ਗੱਲ ਸੁੱਖ।
ਚਲ ਕੋਈ ਗੱਲ ਨਹੀਂ ਮੰਮੀ, ਨਹੀਂ ਲਾਉਂਦੀ ਪੋਚਾ, ਕੋਈ ਨਹੀਂ, ਪੋਚੇ ਹੀ ਰਹਿ ਗਏ ਲਾਉਣ ਵਾਲੇ, ਝੱਟ ਮੈਂ ਲਾ ਲੈਣੇ, ਲਾ ਲੈਣੀ ਆ, ਕੋਈ ਗੱਲ ਨਹੀਂ, ਨਹੀਂ ਲਾਉਂਦੀ ਤੇ।
ਤੂੰ ਏਦਾਂ ਕਰ ਕਰਕੇ ਇੱਥੇ ਤੇ ਟਾਲ ਦਿੰਦੀ ਆਂ ਪੁੱਤ, ਮੁੜ ਕੇ ਗਾੜੀ ਜਦੋਂ ਦੂਜੇ ਬਗਾਨੇ ਘਰ ਜਾਈਏ ਤੇ ਉੱਥੇ ਜਾ ਕੇ ਤੇ ਸਾਰਾ ਕਰਨਾ ਪੈਣਾ, ਇਹਨੂੰ ਹੀ ਕਰਨਾ ਪੈਣਾ ਵਾ।
ਕਰਨਾ ਤੇ ਪੈਣਾ ਮੰਮੀ, ਹੁਣ ਚੱਲ ਜਦੋਂ ਨਹੀਂ ਕਰਦੀ ਫਿਰ ਧੱਕੇ ਨਾਲ ਕੀ ਕਰੀਏ? ਹਰ ਟਾਈਮ ਉਹਦੇ ਦੁਆਲੇ ਹੋਈ ਜਾਈਏ ਤੇ ਫਿਰ ਕੀ ਕਰਨਾ, ਮਾਂ ਹੀ ਤੇ ਜਿੱਦਲ ਜੀ ਹੋ ਗਈ ਹੈ ਹੁਣ।
ਜਿੱਦਣ ਜੀ ਹੋ ਗਈ, ਉਹ ਨਿਆਣਪੁਣਾ ਜੇ ਕਰਕੇ ਵੀ ਨਿਆਣੀ ਨਿਆਣੀ ਕਰਕੇ ਤੇ ਜਿੱਦੀ ਜੀ ਹੋ ਗਈ। ਤੂੰ ਸਗੋਂ ਵੱਡੀ ਆ, ਤੂੰ ਇਹਨੂੰ ਸਮਝਾਇਆ ਕਰ।
ਵਾਹ, ਮੇਰੇ ਦਾ ਕੰਮ ਹੀ ਇਹ, ਜਾਂ ਇਹਨੂੰ ਗੱਲ ਕਰਨ ਦੇ ਨੇ ਫੋਨ ਚ ਵੜ ਜਾਣਾ, ਜਾਂ ਇਹਨੂੰ ਸਮਝਾ ਲਓ, ਉਹਨੇ ਕੰਧ ਨੂੰ ਵੇਖਣ ਡਿਆ ਪੈਣਾ, ਪਰੇ ਮੂੰਹ ਕਰ ਲੈਣਾ, ਫਿਰ ਮੈਂ ਵੀ ਕੀ ਕਵਾਂ ਇਹਨੂੰ, ਤੁਸੀਂ ਦੱਸੋ।
ਜੋਤੀ, ਏਦਾਂ ਨਹੀਂ ਸਰਨਾ ਪੁੱਤ, ਆਖਣਾ ਮਾਂ ਨੇ ਇਹਨੂੰ ਅਕਲ ਨਹੀਂ ਦਿੱਤੀ, ਫੇਰ ਮਾਵਾਂ ਨੂੰ ਨੋਲਦੇ ਹੀ ਹੋ।
ਮੈਂ ਬਾਹਰ ਹੀ ਚਲ ਜਾਣੀ ਆ, ਮੰਮੀ ਚੰਗੀ ਨਹੀਂ ਲੱਗਦੀ।
ਨਹੀਂ ਪੁੱਤ, ਏਦਾਂ ਦੀ ਗੱਲ ਥੋੜੀ ਚੰਗੀ ਕਿਉਂ ਨੀ ਲੱਗਦੀ? ਧੀਆਂ ਤੇ ਚੰਗੀਆਂ ਹੀ ਹੁੰਦੀਆਂ ਵਾ। ਐਵੇਂ ਨੀ ਗੁੱਸਾ ਕਰੀਦਾ ਹੁੰਦਾ, ਇੰਨੀ ਜਿੱਦ ਨਹੀਂ ਕਰੀਦੀ। ਕਿਉਂ ਤੈਨੂੰ ਇੰਨੀ ਜਿੱਦ ਹੁੰਦੀ ਆ? ਸਗੋਂ ਤੂੰ ਲਾਗੇ ਕੋਈ ਕੰਮ ਕੁੰਮ ਭੈਣ ਕੋ ਸਿੱਖਿਆ ਕਰ, ਜਾਂ ਅੱਜ ਕੰਮ ਕਰੀਦਾ ਹੁੰਦਾ, ਕੰਮ ਕਰਦੇ ਨੀ ਲਿੱਸੇ ਹੋਈਦਾ।
ਚਲੋ ਕੋਈ ਗੱਲ ਨਹੀਂ ਮੰਮੀ, ਰਹਿਣ ਦੋ, ਆਪੇ ਸਮਝ ਲੱਗ ਜੂਗੀ ਜਦੋਂ। ਚੱਲ ਚੱਲ ਜਾ ਜੋਤੀ, ਕੋਈ ਨਹੀਂ, ਬਾਹਰ ਵੇਖ ਲਾ ਤੂੰ।
ਲੈ ਇਹ ਤੇਰੇ ਕਹੇ ਤੇ ਫਿਰ ਏਦਾਂ ਹੋ ਗਈ ਆ ਨਾ ਤਾਂ ਹੀ।
ਚੱਲ ਮੰਮੀ, ਮੇਰੀ ਗੱਲ ਸੁਣੋ, ਨਾ ਕਿਹਾ ਕਰੋ, ਉਹ ਵੀ ਹੁਣ ਬਾਹਰ ਅੰਦਰ ਜਾਂਦੀ, ਉਹ ਕਿਹੜੀ ਨਿਆਣੀ ਹੈ। ਫਿਰ ਐਵੇਂ ਬੰਦਾ ਨਾ ਬੱਚਾ ਦਿਮਾਗ ਤੇ ਟੈਨਸ਼ਨ ਲੈਂਦਾ ਵੀ ਮੈਨੂੰ ਮੰਮੀ ਹਰ ਟਾਈਮ ਗੁੱਸੇ ਹੁੰਦੀ ਰਹਿੰਦੀ, ਹਰ ਟਾਈਮ ਗੁੱਸੇ ਹੁੰਦੀ ਰਹਿੰਦੀ ਹੈ।
ਟੈਨਸ਼ਨ ਤੇ ਲੈਂਦੀ ਆ ਸੁੱਖ, ਮੈਂ ਇੰਨੀ ਵੀ ਤੂੰ ਸਾਰਾ ਕੰਮ ਕਰ ਲੈਂਦੀ ਆ, ਇਹਨੂੰ ਵੀ ਚਾਹੀਦਾ ਵਾ ਕਰਨਾ, ਜਾ ਸਿੱਖਣੀ। ਥੋੜਾ ਥੋੜਾ ਇਹਨੂੰ ਜਾ ਸਿਖਾਉਂਗੀ, ਬੂਝਾ ਪਊਗੀ, ਫੇਰ ਹੀ ਕਰੂਗੀ।
ਉਹਨੇ ਜਦੋਂ ਮੰਮੀ ਦਾ ਜੀ ਕੀਤਾ ਉਹਨੇ ਉਦੋਂ ਹੀ ਕਰਨਾ। ਜਾਣ ਕੇ ਹੁਣ ਕਹਿਣ ਦਾ ਕੋਈ ਫਾਇਦਾ ਹੈਗਾ? ਜਾਂਦੀ ਹੋਵੇ ਨਾ ਕਿ ਫਾਇਦਾ ਹੋ ਜਾਣਾ, ਉਹਨੇ ਕਰ ਲੈਣਾ। ਜਦੋਂ ਉਹਨੇ ਕਰਨਾ ਹੀ ਨਹੀਂ ਤੇ ਫਿਰ ਐਵੇਂ ਸਿਰ ਖਪਾਈ ਕਰਨਾ। ਜਿੰਨਾ ਚਿਰ ਉਹਦੇ ਨਾਲ ਕਰਨਾ, ਉਨਾ ਚਿਰ ਮੈਂ ਕੰਮ ਕਰ ਲੈਣਾ।
ਚੱਲ ਫਿਰ ਕਰ ਲਾ ਤੇ, ਪਰ ਮੈਂ ਤੇ ਇੰਨੀ ਵੀ ਬਗਾਨੇ ਘਰ ਜਾਣਾ, ਚੱਲ ਜਾ ਸਿੱਖੇ ਥੋੜੀ ਬਹੁਤੀ, ਬਹੁਤੀ ਜਿੱਦ ਕਰਨ ਲੱਗ ਪਈ ਆ।
ਚਲੋ ਕੋਈ ਗੱਲ ਨਹੀਂ ਮੰਮੀ, ਆਪੇ ਸਮਝ ਲੱਗ ਜੂਗੀ। ਲਿਆਓ ਮੈਂ ਵੀ ਚਾਦਰ ਜੋੜ ਕੇ ਰੱਖਾਂ। ਵੇਖ ਲਓ ਉਦਾਂ ਹੀ ਸੁੱਟ ਕੇ ਚਲ ਜਾਂਦੀ, ਕੀ ਕਵਾਂ ਹੁਣ ਇਹਨੂੰ ਮੈਂ ਵੀ, ਮੈਨੂੰ ਤੇ ਇਹਦੀ ਨਹੀਂ ਕੁਝ ਸਮਝ ਲੱਗਦੀ।
ਉਹ ਤੇ ਮੈਂ ਆਖਣ ਡਈ ਵੀ ਥੋੜਾ ਬਹੁਤਾ ਹੀ ਹੱਥ ਬੰਦਾ ਹਿਲਾਵੇ।
ਉਹ ਤਾਂ ਮੰਮੀ ਆਪਾਂ ਸਕੀਆਂ ਹੀ ਭੈਣਾਂ ਵਾ।
ਤੇ ਸਕੀਆਂ ਹੀ ਆ, ਉਹ ਤੇ ਮਤਈਆਂ ਜੇ।
ਕੀ ਪਤਾ ਲੱਗਦਾ ਮੰਮੀ, ਉਹ ਤਾਂ ਮੇਰੇ ਨਾਲ ਬਿਲਕੁਲ ਹੀ ਵੱਖਰੀ ਆ।
ਉਹ ਸੁਭਾਅ ਹੁੰਦਾ ਪੁੱਤ, ਇੱਕੋ ਮਾਂ ਪਿਓ ਦੇ ਬੱਚੇ ਹੁੰਦੇ ਆ, ਵੇਖ ਲਾ ਹੁਣ ਜਿੱਦਾਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਨਾ ਹੈਗੀਆਂ, ਕੋਈ ਨਿੱਕੀ ਕੋਈ ਵੱਡੀ, ਏਦਾਂ ਹੀ ਹੁੰਦਾ ਵਾ। ਇਹ ਕਈ ਬੱਚੇ ਧੀਰੇ ਹੁੰਦੇ, ਕਈ ਆਗਿਆਕਾਰੀ ਹੁੰਦੇ, ਕਈ ਥੋੜੇ ਜਿੱਦੀ ਹੁੰਦੇ ਆ।
ਅੱਛਾ।
ਹਾਂ, ਏਦਾਂ ਹੁੰਦਾ ਵਾ।
ਪਰ ਏਦਾਂ ਕਿਉਂ ਮੰਮੀ, ਜੇ ਬੰਦਾ ਆਪਣਾ ਖੂਨ ਦਾ ਰਿਸ਼ਤਾ ਹੋਵੇ?
ਇਹ ਫਿਰ ਕੁਦਰਤ ਦੀਆਂ ਨਾ, ਕੁਦਰਤ ਦੇ ਰੰਗ ਹੋਣ।
ਇਹ ਮੈਂ ਵੱਖਰੇ ਵੇਖੇ।
ਮਹਾਰਾਜ।
ਏਦਾਂ ਤਾਂ ਸਾਨੂੰ ਤਾਂ ਕਿਸੇ ਨੇ ਕਹਿਣਾ ਹੀ ਨਹੀਂ ਬਾਹਰ ਵੇਖ ਕੇ ਵੀ ਇਹ ਦੋਵੇਂ ਸਕੀਆਂ ਭੈਣਾਂ ਵਾਂ।
ਹਾਂ। ਨਹੀਂ ਨਹੀਂ, ਮੇਰੀ ਵੀ ਭੈਣ ਇਦਾਂ ਹੀ ਹੈ, ਉਹ ਵੱਡੀ ਮੇਰੇ ਨਾਲ।
ਆਹ ਮਾਸੀ ਵੀ ਚਲੋ ਤਾਂ ਆਈ ਤੇ ਮੈਨੂੰ ਲੱਗਦਾ ਉਹਦਾ ਸੁਭਾਅ ਮੰਮੀ ਮਾਸੀ ਦਾ ਚੱਲ ਗਿਆ ਈ।
ਉਹ ਵੀ ਇਦਾਂ ਹੀ ਕਰਦੀ ਹੁੰਦੀ ਸੀ।
ਉਹੀ ਗੱਲ, ਜੋਤੀ ਦਾ ਫਿਰ ਆਡੀ ਦਾ ਸੁਭਾਅ ਮਾਸੀ ਤੇ ਗਿਆ।
ਹਾਂ, ਉਹਦੇ ਚੱਲ ਕੇ ਭਲਾ ਕੀ ਇਹ ਮੈਂ ਤਾਂ ਨੂੰ ਕਹਿੰਦੀ ਵੀ ਸੁਭਾਅ ਹੁੰਦੇ ਆਪੋ ਆਪਣੇ।
ਹਾਂ, ਇਹ ਗੱਲ ਤੇ ਹੈਗੀ।
ਤੇ ਮੈਂ ਵੇਖ ਲਾ ਮਿੰਟੋ ਮਿੰਟੀ ਹੱਲਾ ਕਰਕੇ ਤੇ ਕੰਮ ਕਰ ਲੈਣਾ। ਉਹਨੇ ਜਿੱਦਾਂ ਜਿੱਦ ਜੀ ਕਰਕੇ ਤੇ ਉਹਨੇ ਕੋ ਕਰਨਾ ਨਾ, ਆਖਣਾ ਮੈਂ ਨਹੀਂ, ਮੈਂ ਠਹਿਰ ਕੇ ਉੱਠਣਾ ਵਾ। ਤੇ ਇਹ ਵੀ ਗਾੜੀ ਇਦਾਂ ਕਰਦੀ, ਜਿੱਦਾਂ ਤੂੰ ਹੁਣ ਛੇਤੀ ਛੇਤੀ ਵੇਖ ਮੈਂ ਉਧਰ ਗਈ ਸੀ ਸਬਜ਼ੀਆਂ ਵੱਲ ਤੇ ਤੂੰ ਆਉਂਦਿਆਂ ਨੂੰ ਸਾਰਾ ਕੰਮ ਕਰ ਲਿਆ ਤੇ ਇਹ ਸੁੱਤੀ ਮਹਾਰਾਣੀ।
ਹੂੰ, ਚਲ। ਇਹ ਵੀ ਮੰਮੀ ਮੈਂ ਕਰ ਲਿਆ ਤੇ ਮੈਡਮ ਦੇ ਫੋਨ ਤੇ 10 ਵਜੇ ਦਾ ਅਲਾਰਮ ਲੱਗਾ ਹੀ, ਅਲਾਰਮ ਲਾ ਕੇ ਸੁੱਤੀ 10 ਵਜੇ ਮੈਂ।
ਵੇਖ ਹਾਂ, ਤੇ ਵੇਖ ਲਾ, ਤੇ ਫੇਰ ਮੈਡਮ ਗੁੱਸਾ ਕਿੱਦਾਂ ਕਰਦੀ ਹੈ ਵੀ ਮੰਮੀ ਇਦਾਂ ਦੀ ਤੇ ਮੰਮੀ ਕਿਉਂ ਨਾ ਆਕੇ ਫਿਰ।
ਹੂੰ। ਚਲ ਕੋਈ ਮੰਮੀ, ਚਾਹ ਦੇ ਦਾਂ ਤੁਹਾਨੂੰ?
ਨਹੀਂ, ਮੈਂ ਚਾਹ ਨਹੀਂ ਪੀਣੀ ਸੁੱਖ।
ਚਲੋ ਵੇਖ ਲਓ ਫਿਰ, ਮੈਂ ਤਾਂ ਬਣਾਈ ਸੀ ਤੁਹਾਡੇ ਵਾਸਤੇ।
ਹਾਂ, ਨਹੀਂ, ਮੈਂ ਚਾਹ ਨਹੀਂ ਪੀਣੀ। ਵੇਖ ਲੈ ਇਹਦਾ ਹਾਲ।
ਹਾਂ, ਭਾਂਡੇ ਰਹਿ ਗਏ ਧੋਣ ਵਾਲੇ, ਇਹਨਾਂ ਨੂੰ ਵੀ ਮੈਂ ਧੋ ਹੀ ਦਵਾਂ। ਪਹਿਲੋਂ ਟੰਗਣ ਵਾਲੇ ਟੰਗ ਲੈਣੀ ਆ। ਛਾਨਣਾ ਵੀ ਕਿੰਨਾ ਉੱਚਾ ਹੀ ਲੱਗ ਗਿਆ। ਉਦੋਂ ਮੈਂ ਮੰਮੀ ਨੂੰ ਬੜਾ ਕਿਹਾ ਸੀ, ਮੰਮੀ ਨੀਵਾਂ ਕਰਾ ਲਈਏ, ਪਰ ਫਿਰ ਆ ਟੂਟੀ ਜਿਹੜੀ ਇਹ ਵੱਡੀ, ਇਹਦੇ ਕਰਕੇ ਨੀਵਾਂ ਵੀ ਨਹੀਂ ਲੱਗਣਾ ਤੇ ਤੰਗੀ ਹੁੰਦੀ ਭਾਂਡੇ ਭੁੰਡੇ ਟੰਗਣ ਦੀ ਵੀ। ਉਦੋਂ ਭਾਈ ਆਇਆ, ਜੋਤੀ ਨੇ ਜਿੱਦ ਕਰਕੇ ਪਲੇਟਾਂ ਲਈਆਂ ਵੀ ਇੱਕ ਲੈਣੀ ਦੀਦੀ ਦੇ ਆਪਣੇ ਵਾਸਤੇ ਤੇ ਇੱਕ ਮੈਂ ਆਪਣੇ ਵਾਸਤੇ ਲੈਣੀ, ਇਹ ਚ ਰੋਟੀ ਖਾਇਆ ਕਰਨੀ। ਦੀਦੀ ਵੇਖੀ, ਜਦੋਂ ਇਹ ਝੂਠੀਆਂ ਹੋਇਆ ਕਰਨੀਆਂ, ਨਾਲ ਹੀ ਮੈਂ ਪਲੇਟਾਂ ਸਾਫ਼ ਕਰਕੇ ਤੇ ਰੱਖ ਲਿਆ ਕਰਨੀਆਂ। ਗੱਲਾਂ ਹੀ ਆ ਸਾਫ਼ ਕਰਕੇ ਰੱਖਿਆ ਕਰਨੀਆਂ ਇੱਥੇ।
ਮੰਮੀ ਵੀ ਆਪਣੀ ਥਾਂ ਸੱਚਾ ਹੀ ਖਿੱਚਦੀ ਆ। ਮੈਂ ਮੰਮੀ ਨੂੰ ਨਾ ਕਹਿ ਕੂ ਕੇ ਚੁੱਪ ਕਿਤੇ ਕਰਾ ਹੀ ਦਿੰਨੀ ਆ, ਪਰ ਬੰਦਾ ਕਰੇ ਵੀ ਕੀ? ਤੇ ਖਾਨੇ 'ਚ ਗੱਲ ਪੈਂਦੀ ਹੀ ਨਹੀਂ ਆ, ਪੈਂਦੀ ਨਹੀਂ। ਪਤਾ ਨਹੀਂ ਕਿੱਦਾਂ ਦਾ ਦਿਮਾਗ ਹੋ ਗਿਆ ਇਹਦਾ। ਮੰਮੀ ਨੇ ਪੋਚਾ ਲਾਉਣ ਨੂੰ ਕਿਹਾ, ਝੱਟ ਕਰਕੇ ਜਵਾਬ ਦਿੱਤਾ ਵੀ ਲਾਉਣਾ ਤੇ ਲਾ ਲਓ, ਨਹੀਂ ਲਾਉਣਾ ਤੇ ਨਾ ਲਾਓ। ਕਿੱਦਾਂ ਗਾਂਹ ਗਾਂਹ ਸਰੂਗਾ? ਉੱਤੋਂ ਇਹਦੇ ਪੇਪਰ ਵੀ ਆਉਂਦੇ, ਨਾ ਪੜ੍ਹਾਈ ਵੱਲ ਧਿਆਨ ਦਿੰਦੀ, ਨਾ ਲੈਣ ਨਾ ਦੇਣ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਸਾਨੂੰ ਮੰਮੀ ਨੇ ਇੱਥੇ ਤੱਕ ਕਿੰਨਾ ਔਖਾ ਲਿਆਂਦਾ, ਕਿੰਨੀ ਮਿਹਨਤ ਕਰਦੀ ਰਹਿੰਦੀ ਮੰਮੀ ਵੀ ਸਾਰਾ ਦਿਨ। ਮੰਮੀ ਨੂੰ ਵੀ ਕਹਿਣਾ, ਮੰਮੀ ਹੁਣ ਤੂੰ ਬਹੁਤੀ ਟੈਨਸ਼ਨ ਨਾ ਲਿਆ ਕਰ ਜਾ ਐਵੇਂ, ਮੁੜ ਕੇ ਬੀਪੀ ਵੱਧ ਜਾਂਦਾ, ਫਿਰ ਪਈ ਰਹਿੰਦੀ ਦੋ ਦੋ ਦਿਨ। ਚਲੋ, ਭਾਂਡੇ ਧੋ ਕੇ ਫਿਰ ਮੈਂ ਪੋਚਾ ਲਾ ਕੇ ਨਹਾ ਧੋ ਕੇ ਤੇ ਵਿਹਲੀ। ਆਪੇ ਜਦੋਂ ਇਹਨੇ ਕਿਹਾ ਜੋਤੀ ਨੇ ਰੋਟੀ ਖਾਣੀ, ਉਦੋਂ ਮੈਂ ਉਹਦੇ ਜੋਗੀ ਲਾ ਦੂੰਗੀ। ਠੰਡੀ ਤੇ ਮੈਡਮ ਨੂੰ ਉਹਨੂੰ ਵੀ ਨਹੀਂ ਖਾਣ ਨੂੰ ਹੁੰਦਾ, ਗਰਮ ਗਰਮ ਹੀ ਖਾਂਦੀ ਹੈ।
ਮੰਮੀ ਤੇ ਮੇਰੇ ਦੁਆਲੇ ਹੋਈ ਰਹਿੰਦੀ ਆ। ਮੈਨੂੰ ਤੇ ਕਦੀ ਕਦੀ ਇਦਾਂ ਲੱਗਦਾ ਕਿ ਮੈਂ ਇਹਨਾਂ ਦੀ ਕੁੜੀ ਨਹੀਂ, ਇਹਨਾਂ ਨੇ ਮੈਨੂੰ ਕਿਤੇ ਚੁੱਕ ਕੇ ਹੀ ਲਿਆਂਦਾ ਵਾ। ਹਰ ਵਕਤ ਵੱਡੀ ਦੇ ਗੁਣ, ਵੱਡੀ ਦੇ ਗੁਣ ਗਾਉਂਦੇ ਰਹਿੰਦੇ ਆ। ਜੇ ਮੈਂ ਕੰਮ ਕਰ ਵੀ ਲਵਾਂ ਤੇ ਤਾਂ ਕਿਹੜਾ ਮੇਰਾ ਨਾਂ ਹੁੰਦਾ ਵਾ? ਤਾਂ ਹੀ ਨਹੀਂ ਮੈਂ ਕੰਮ ਕਰਦੀ ਤੇ ਨਾ ਮੈਂ ਕਰਨਾ ਹੀ ਆ, ਕਹੀ ਜਾਣ ਜੋ ਕਹਿੰਦੇ ਆ। ਮੈਂ ਤੇ ਫੋਨ 'ਚ ਆਪਣੇ 'ਚ ਮਸਤ ਰਹਿੰਦੀ, ਮੈਂ ਨਹੀਂ ਇਹਨਾਂ ਦੀਆਂ ਗੱਲਾਂ ਤੇ ਗੌਰ ਗੂਰ ਦਿੰਨੀ। ਚੱਲ ਕੋਈ ਗੱਲ ਨਹੀਂ, ਜਦੋਂ ਆਪਣਾ ਘਰ ਹੋਊਗਾ ਫਿਰ ਕਰ ਲਾਂਗੇ ਕੰਮ, ਇੱਥੇ ਕਿਹੜਾ ਕਦਰ ਪੈਣੀ ਆ। ਨਾਂ ਤੇ ਸੁੱਖ ਦੀਦੀ ਦਾ ਹੀ ਹੋਣਾ ਵਾ ਕਿ ਉਹ ਕੰਮ ਕਰਦੇ, ਉਹ ਕੰਮ ਕਰਦੇ। ਮੈਨੂੰ ਤੇ ਕਦੀ ਕਦੀ ਲੱਗਦਾ ਕਿ ਮੈਂ ਕਿਤੇ ਚੱਲ ਚੁਲੀ ਜਾਵਾਂ, ਪਰ ਜਾਵਾਂ ਵੀ ਕਿੱਥੇ?
ਚੱਲ ਮਣਾ, ਇੰਨੇ ਕੁ ਕੱਪੜੇ ਹੀ ਜੋੜ ਕੇ ਰੱਖ ਲਾ। ਇਹ ਵੀ ਖਲਾਰਾ ਪਿਆ ਬੁਰਾ ਲੱਗਦਾ ਵਾ। ਕੁੜੀਆਂ ਨੂੰ ਤੇ ਕਿਤੇ ਪਤਾ ਨਹੀਂ ਲੱਗਦਾ ਵੀ ਆਹ ਵੀ ਨਿੱਕੇ ਨਿੱਕੇ ਕੰਮ ਕਰਨੇ ਹੁੰਦੇ ਆ।
ਇਸ ਗੱਲੋਂ ਆਖੀਦਾ ਕਿ ਨਿਆਣਾ ਚੱਜ ਸਿੱਖੇ, ਸਭ ਕਹੇ ਦਾ ਕੰਮ ਕਰੇ। ਮੈਨੂੰ ਤੇ ਕੁੜੀ ਦਾ ਹੀ ਫਿਕਰ ਖਾਈ ਜਾਂਦਾ, ਜੋਤੀ ਦਾ ਹੀ। ਹਾਏ ਰੱਬਾ, ਇਹ ਕਿ ਕੰਮ ਤੇ ਕਰਦੀ ਨਹੀਂ, ਜਾਚ ਸਿੱਖਦੀ ਨਹੀਂ, ਤੇ ਕਿੱਦਾਂ ਗੱਲ ਬਣੂਗੀ? ਏਦਾਂ ਲੀੜਾ ਕੱਪੜਾ ਖਿਲਰਿਆ ਏ, ਧੀ ਭੈਣ ਮਿੰਟੋ ਮਿੰਟੀ ਕਿਤੇ ਫਿਰ ਜਾਂਦੀ ਆ। ਕੰਮ ਝੱਟ ਕਿਤੇ ਸਾਂਭ ਕੇ ਰੱਖ ਲੈਂਦੀਆਂ। ਟਾਈਮ ਸਿਰ ਨਹਾ ਧੋ ਕੇ ਬੰਦਾ ਵਿਹਲਾ ਹੋ ਜਾਂਦਾ।
ਮੈਂ ਨਹੀਂ ਤੇ ਪਾਣੀ ਭਰ ਕੇ ਲਿਆਵਾਂ ਹੈਂ? ਆਹ ਤੂੰ ਬਣਾ ਓਨਾ ਚਿਰ ਪਾਣੀ ਯਾਰ, ਇਹਦੇ ਚ ਵੀ ਥੋੜਾ ਜਿਹਾ ਹੀ ਆ। ਨਹੀਂ ਤੇ ਫਿਰ ਬੱਤੀ ਆਉਂਦੀ ਆ ਨਾ ਤੇ ਇੱਥੇ ਛੱਡ ਲੈਨੇ ਆ। ਇੱਥੋਂ ਹੀ ਥੋੜਾ ਜਿਹਾ, ਬਾਲਟੀਆਂ ਦੋ ਹੈਗੀਆਂ, ਇੱਕ ਭਰ ਲੈਨੇ ਆ। ਬੜਾ ਵਾ। ਇੱਥੇ ਸਾਰੀ ਬਣਾ ਲੈਣੀ ਆ। ਚੱਲ ਇਹ ਚ ਪਾ ਪਹਿਲਾਂ ਯਾਰ, ਮੈਨੂੰ ਕਿੰਨਾ ਟਾਈਮ ਹੋ ਗਿਆ ਖਲੋਤੇ ਨੂੰ।
ਚੱਲ ਆ ਵੀ ਹਰ ਇੱਕ ਸਬਜ਼ੀ ਚ ਝੱਟ ਹੀ ਮੁੱਕ ਜਾਂਦੇ ਆ। ਹੁਣ ਲਏ ਆ, ਇਹਨਾਂ ਨੂੰ ਸਾਂਭਦਾ।
ਪਿਆਸ ਲੱਗ ਗਈ, ਪਾਣੀ ਦੋ।
ਦਿੰਨੀ ਆ ਪੁੱਤੂ ਪਾਣੀ। ਲੈ ਮੇਰਾ ਪੁੱਤ ਪਾਣੀ। ਲਓ ਰਾਜਾ, ਪਾਣੀ ਪੀ ਪੁੱਤ।
ਇਹ ਵੀ ਨਾ, ਜਿੰਨਾ ਚਿਰ ਸਾਂਭੀਏ ਨਾ ਖਲਾਰਾ, ਓਨਾ ਚਿਰ ਕਿੱਥੇ ਸਾਂਭਿਆ ਜਾਂਦਾ, ਤੇ ਇਕੱਲੇ ਜਾਣੇ ਦਾ ਕੰਮ ਵੀ ਕਿੱਥੇ ਮੁੱਕਦਾ। ਸਾਰੀ ਦਿਹਾੜੀ ਮਿਸਤਰੀ ਲੱਗੇ ਆ, ਕਦੀ ਕੁਛ ਕਰ ਲਾ, ਕਦੀ ਕੁਛ ਕਰ ਲਾ, ਏਦਾਂ ਹੀ ਸਾਰੀ ਦਿਹਾੜੀ ਲੰਘ ਜਾਂਦੀ ਆ।
ਚਾਚੀ, ਚਾਹ ਹੈਗੀ ਘੁੱਟ? ਆ ਤੇ ਮੈਨੂੰ ਮਿਲੀ ਨਹੀਂ ਆ, ਮਿਸਤਰੀਆਂ ਪੀ ਲਈ ਆ ਸਾਰੀ।
ਚਾਹ ਤੇ ਮੈਂ ਹੁਣ ਦੇ ਕੇ ਆਈ ਆ, ਤੇਰਾ ਨਖੱਤੇ ਢਿੱਡ ਨਹੀਂ ਭਰਦਾ ਚਾਹ ਨਾਲ?
ਉਹ ਮੈਂ ਕਿੱਥੇ ਪੀਤੀ ਆ? ਮੈਂ ਤੇ ਸਵੇਰ ਦਾ ਕੰਮ ਕਰੀ ਜਾਣ ਡਿਆ ਵਾਂ, ਚਾਹ ਤੇ ਮਿਸਤਰੀ ਪੀ ਗਏ, ਮੈਂ ਚੱਲ ਮੈਂ ਉੱਥੇ ਜਾ ਕੇ ਪੀ ਲੂੰਗਾ।
ਮੈਂ ਤਾਂ ਸਾਰਿਆਂ ਦੀ ਚਾਹ ਦੇ ਕੇ ਆਈ, ਹੁਣ ਚਾਹ ਨਹੀਂ ਹੈਗੀ, ਹੁਣ ਮੁੱਕ ਗਈ ਆ।
ਥੋੜੀ ਜਿਹੀ ਬਣਾ ਦਿਓ ਹਾਂ ਮੈਨੂੰ।
ਹੁਣ ਅਜੇ ਟਾਈਮ ਨਹੀਂ ਹੈਗਾ, ਅਜੇ ਮੈਂ ਪਿਆਜ਼ ਪਾਉਣ ਡਈ ਆ, ਟਾਈਮ ਲੱਗਦਾ ਤੇ ਮੈਂ ਬਣਾ ਦਿੰਨੀ ਆ।
ਕੀ ਚਾਚੀ, ਮੈਂ ਸਵੇਰ ਦਾ ਕੰਮ ਕਰੀ ਜਾਣ ਡਿਆ ਵਾਂ।
ਸਵੇਰ ਦਾ ਤੂੰ ਕੰਮ ਕਰਨ ਡਿਆ, ਮੈਂ ਕਿਹੜੀ ਵਿਹਲੀ ਬੈਠੀ, ਮੈਂ ਵੀ ਕੰਮ ਹੀ ਕਰਨ ਡਈ ਆ।
ਤੇ ਮੈਂ ਰੋਟੀ ਪਾਣੀ ਨਹੀਂ ਕੋ ਖਾਣਾ?
ਰੋਟੀ ਪਾਣੀ ਮੈਂ ਚਾਹ ਉੱਥੇ ਦੇ ਕੇ ਤੇ ਆਈ ਆ, ਤੇਰੀ ਚਾਹ ਪੀ ਲੈਣਾ ਉਦੋਂ ਹੀ।
ਚੰਗਾ, ਚੱਲ ਆ ਓਏ, ਤੂੰ ਵੀ ਇੱਥੇ ਤੁਰਿਆ ਫਿਰਦਾ, ਤੂੰ ਵੀ ਦੱਸ ਵਿੱਚ ਵੱਜਦਾ ਫਿਰਦਾ।
ਬਸ ਇਹ ਆ, ਆਇਆ ਮਿੰਟ ਕੁ ਬਾਅਦ ਚਾਹ ਲਿਆ ਦੋ, ਰੋਟੀ ਲਿਆ ਦੋ, ਇਹੋ ਹੀ ਸਾਰੀ ਦਿਹਾੜੀ ਧੰਦਾ ਨਹੀਂ ਮੁੱਕਦਾ। ਦੱਸ ਮੈਂ ਵਿਹਲੀ ਆ ਇੰਨੀ ਵੀ ਕੱਲੀ ਜਾਣੀ ਹੈਗੀ ਆ, ਕਦੀ ਉਹ ਕੰਮ ਕਰ ਲੈ, ਕਦੀ ਉਹ ਕਰ ਲੈ। ਇਹਨੂੰ ਇਹ ਹੁੰਦਾ ਮੈਨੂੰ ਚਾਹ ਪਾਣੀ ਟਾਈਮ ਨਾਲ ਦੇਈ ਜਾਵੇ, ਤੇ ਇੱਕ ਵਾਰੀ ਤੇ ਦੇਤਾ, ਹੁਣ ਘੜੀ ਕੁ ਪਿੱਛੋਂ ਕਿੱਥੇ ਬਣਾਉਂਦੀ ਰਵਾਂ ਚਾਹ? ਇਹਦਾ ਪਿਆ ਵਾ, ਇਹਦਾ ਢਿੱਡ ਵਾ ਕਿ ਟੋਆ ਵਾ? ਇਹਨੇ ਤਾਂ ਸੱਚੀ ਪਖੰਡ ਫੜਿਆ ਵਾ। ਦੂਜਾ ਇਹ ਮੈਂ ਮਿਸਤਰੀ ਨੂੰ ਕਿਹਾ ਵੀ ਨਾਲ ਨਾ ਮਜ਼ਦੂਰ ਲਿਆ, ਇਹਨੂੰ ਇਹਦੇ ਕੋਲ ਕੰਮ ਕਰਾਉਂਗੀ, ਪਰ ਨਾ, ਮਿਸਤਰੀ ਵੀ ਮਜ਼ਦੂਰ ਲਾਇਆ। ਮੈਂ ਇਹ ਸੋਚਿਆ ਸੀ ਵੀ ਇਹਦੇ ਹੱਡਾਂ ਚੋਂ ਹੀ ਕੰਮ ਸਾਰਾ ਕਢਾਉਂਗੀ, ਇਹਨੇ ਸੱਚੀ ਖਾ ਹੀ ਲਿਆ ਵਾ। ਤੇ ਜੇ ਮੇਰੇ ਤੇ ਨਹੀਂ ਨਿਕਲਦਾ ਜ਼ੋਰ ਤੇ ਨਿਆਣੇ ਦੁਆਲੇ ਹੋ ਜਾਂਦਾ ਵਿਚਾਰੇ ਦੁਆਲੇ, ਉਹਨੂੰ ਕੁਛ ਨਾ ਕੁਛ ਕਹਿਣ ਡੈ ਪੈਂਦਾ ਵਾ।